ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਅਸੀਂ ਸੱਤੂ ਦੇ ਲੱਡੂ, ਯਾਨੀ ਕਿ ਭੁੱਜੇ ਹੋਏ ਛੋਲਿਆਂ ਦੇ ਲੱਡੂ। ਬਹੁਤ ਜ਼ਿਆਦਾ ਹੈਲਦੀ ਹੁੰਦੇ ਨੇ, ਵੱਡਿਆਂ ਲਈ, ਬੱਚਿਆਂ ਲਈ, ਸਾਰੇ ਇਹਨੂੰ ਖਾ ਸਕਦੇ ਨੇ। ਬਹੁਤ ਟੇਸਟੀ ਵੀ ਹੁੰਦੇ ਨੇ। ਅਸੀਂ ਇਹਨੂੰ ਬੜੇ ਹੈਲਦੀ ਤਰੀਕੇ ਨਾਲ ਬਣਾਵਾਂਗੇ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ, ਥਕਾਨ ਰਹਿੰਦੀ ਹੋਵੇ, ਰੋਜ਼ ਦਾ ਇੱਕ ਲੱਡੂ ਖਾਣ ਨਾਲ ਸਭ ਦੂਰ ਹੋ ਜਾਏਗੀ। ਦੇਖੋ ਇਹਦਾ ਟੈਕਸਚਰ, ਕਿੰਨੇ ਜ਼ਿਆਦਾ ਸੌਫਟ ਬਣੇ ਨੇ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਨੇ। ਜੇ ਰੈਸਪੀ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇੱਥੇ ਆਪਾਂ 2 ਕੱਪ ਚਨੇ ਲਵਾਂਗੇ, ਇਹਨਾਂ ਦਾ ਛਿਲਕਾ ਰਿਮੂਵ ਕਰ ਲਾਂਗੇ। ਤੁਸੀਂ ਛਿਲਕੇ ਵਾਲੇ ਚਨੇ ਵੀ ਲੈ ਸਕਦੇ ਹੋ। ਇਹਨਾਂ ਨੂੰ ਮਿਕਸੀ ਦੇ ਜਾਰ ਵਿੱਚ ਪਾ ਕੇ 2-3 ਮਿੰਟ ਵਾਸਤੇ ਦਰਦਰਾ ਜਿਹਾ ਪੀਸ ਲਾਂਗੇ, ਜ਼ਿਆਦਾ ਬਰੀਕ ਨਹੀਂ ਪੀਸਾਂਗੇ। ਇਹ ਦੇਖੋ, ਇੱਥੇ ਚਨੇ ਦਾ ਪਾਊਡਰ ਬਣ ਕੇ ਤਿਆਰ ਹੈ। ਮੈਂ ਇਹਨਾਂ ਨੂੰ ਜ਼ਿਆਦਾ ਬਰੀਕ ਨਹੀਂ ਕੀਤਾ। ਹੁਣ ਅਗਲੀ ਤਿਆਰੀ ਕਰਾਂਗੇ। ਇੱਥੇ ਲਵਾਂਗੇ ਇੱਕ ਪੈਨ, ਉਹਦੇ ਵਿੱਚ ਪਾ ਦਾਂਗੇ 2 ਵੱਡੇ ਚਮਚ ਦੇਸੀ ਘਿਓ ਦੇ। ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਗੈਸ ਦੀ ਫਲੇਮ ਇੱਥੇ ਲੋ ਰੱਖਾਂਗੇ ਕਿਉਂਕਿ ਅਸੀਂ ਇੱਥੇ ਡਰਾਈ ਫਰੂਟਸ ਨੂੰ ਫਰਾਈ ਕਰਨਾ ਆ। ਘਿਓ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ। ਹੁਣ ਇਹਦੇ ਵਿੱਚ ਪਾ ਦਾਂਗੇ ਕੁਝ ਕੱਟੇ ਹੋਏ ਡਰਾਈ ਫਰੂਟਸ। ਉਹਦੇ ਵਿੱਚ ਮੈਂ ਚਾਰ ਪੰਜ ਬਦਾਮ, ਚਾਰ ਪੰਜ ਹੀ ਇੱਥੇ ਕਾਜੂ ਲਏ ਨੇ ਤੇ ਥੋੜ੍ਹੇ ਜਿਹੇ ਪਿਸਤੇ ਪਾ ਕੇ ਇਹਨਾਂ ਨੂੰ 2 ਮਿੰਟ ਵਾਸਤੇ ਫਰਾਈ ਕਰਾਂਗੇ। ਤੁਸੀਂ ਆਪਣੀ ਮਰਜ਼ੀ ਦੇ ਕੋਈ ਵੀ ਡਰਾਈ ਫਰੂਟਸ ਇਹਦੇ ਵਿੱਚ ਪਾ ਸਕਦੇ ਹੋ ਤੇ ਡਰਾਈ ਫਰੂਟਸ ਵੱਧ ਜਾਂ ਘੱਟ ਵੀ ਪਾ ਸਕਦੇ ਹੋ। ਹੁਣ ਇਹਦੇ ਵਿੱਚ 2-3 ਚਮਚ ਖੋਪੇ ਦੇ ਪਾ ਦਾਂਗੇ। ਇੱਥੇ ਮੈਂ ਡਰਾਈ ਕੋਕੋਨਟ ਨੂੰ ਕੱਦੂਕਸ ਕਰ ਲਿਆ ਸੀ ਤੇ ਇਹਨੂੰ ਵੀ 1 ਮਿੰਟ ਵਾਸਤੇ ਭੁੰਨ ਲਾਂਗੇ। ਤੁਸੀਂ ਚਾਹੋ ਤੇ ਖੋਪੇ ਨੂੰ ਸਕਿਪ ਵੀ ਕਰ ਸਕਦੇ ਹੋ, ਪਰ ਮੈਂ ਗਰਮੀ ਦੇ ਮੌਸਮ ਕਰਕੇ ਸਾਰੇ ਡਰਾਈ ਫਰੂਟਸ ਥੋੜ੍ਹੇ ਥੋੜ੍ਹੇ ਲਏ ਨੇ। ਇੱਥੇ ਸਾਰੇ ਡਰਾਈ ਫਰੂਟਸ ਭੁੱਜ ਕੇ ਤਿਆਰ ਹੋ ਗਏ ਨੇ। ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ ਤੇ ਉਸੇ ਕੜਾਹੀ ਵਿੱਚ ਹੋਰ ਦੇਸੀ ਘਿਓ ਪਾਵਾਂਗੇ ਤੇ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਘਿਓ ਅਸੀਂ ਇਹਦੇ ਵਿੱਚ ਨਾਲ ਨਾਲ ਐਡ ਕਰਾਂਗੇ। ਹੁਣ ਪਾ ਦਾਂਗੇ ਪੀਸਿਆ ਹੋਇਆ ਸੱਤੂ ਤੇ ਹਲਕੇ ਹੱਥਾਂ ਨਾਲ ਮਿਕਸ ਕਰਦੇ ਜਾਵਾਂਗੇ ਤੇ ਦੇਖਾਂਗੇ ਕਿ ਸਾਨੂੰ ਹੋਰ ਘਿਓ ਦੀ ਜ਼ਰੂਰਤ ਪੈਂਦੀ ਹੈ ਕਿ ਨਹੀਂ। ਘਿਓ ਥੋੜ੍ਹਾ ਲੱਗ ਰਿਹਾ ਹੈ, ਥੋੜ੍ਹਾ ਜਿਹਾ ਘਿਓ ਹੋਰ ਐਡ ਕਰਾਂਗੇ ਤੇ ਇਹਨੂੰ ਮਿਕਸ ਕਰਦੇ ਜਾਵਾਂਗੇ। ਇੱਥੇ ਦੇਖੋ, ਸੱਤੂ ਦਾ ਮਿਕਸਚਰ ਗਿੱਲਾ ਗਿੱਲਾ ਹੋ ਗਿਆ ਹੈ, ਮਤਲਬ ਇੰਨਾ ਘਿਓ ਇਹਦੇ ਵਿੱਚ ਬਹੁਤ ਹੈ। ਇੱਥੇ ਆਪਾਂ 2 ਕੱਪ ਸੱਤੂ ਦੇ ਲਏ ਸੀ ਤੇ 1 ਕੱਪ ਇਹਦੇ ਵਿੱਚ ਘਿਓ ਅਸੀਂ ਪਾ ਦਿੱਤਾ ਹੈ। 2 ਮਿੰਟ ਵਾਸਤੇ ਇਹਨਾਂ ਨੂੰ ਭੁੰਨਾਂਗੇ। ਜੇ ਅਸੀਂ ਸੱਤੂ ਦੀ ਜਗ੍ਹਾ ਵੇਸਣ ਯੂਜ਼ ਕਰਦੇ ਹਾਂ ਤੇ ਸਾਨੂੰ ਵੇਸਣ ਨੂੰ ਜ਼ਿਆਦਾ ਭੁੰਨਣ ਦੀ ਜ਼ਰੂਰਤ ਪੈਂਦੀ ਹੈ।
ਸੱਤੂ ਦੇ ਲੱਡੂ ਬਣਾਉਣ ਵਿੱਚ ਇੰਨਾ ਹੈ ਕਿ ਇਹਦੇ ਵਿੱਚ ਮਿਹਨਤ ਘੱਟ ਲੱਗਦੀ ਹੈ ਤੇ ਬਹੁਤ ਜਲਦੀ ਇਹ ਬਣ ਜਾਂਦੇ ਨੇ। 2-3 ਮਿੰਟ ਹੋ ਗਏ ਨੇ, ਸੱਤੂ ਬਹੁਤ ਵਧੀਆ ਭੁੱਜ ਗਿਆ ਹੈ, ਹਲਕੀ ਹਲਕੀ ਸਮੈਲ ਆਣੀ ਸ਼ੁਰੂ ਹੋ ਗਈ ਹੈ। ਗੈਸ ਦੀ ਫਲੇਮ ਆਫ ਕਰ ਦਾਂਗੇ ਤੇ ਇਹਨੂੰ ਕਿਸੇ ਬੋਲ ਵਿੱਚ ਕੱਢ ਲਾਂਗੇ ਤਾਂ ਕਿ ਇਹ ਠੰਡਾ ਹੋ ਸਕੇ। ਅੱਧੇ ਘੰਟੇ ਵਾਸਤੇ ਰੱਖਾਂਗੇ, ਮਤਲਬ ਮਿਕਸਚਰ ਨਾ ਜ਼ਿਆਦਾ ਠੰਡਾ ਹੋਵੇ ਤੇ ਨਾ ਜ਼ਿਆਦਾ ਗਰਮ, ਤੁਹਾਡਾ ਆਰਾਮ ਨਾਲ ਹੱਥ ਲੱਗ ਸਕੇ, ਇੰਨਾ ਕੁ ਅਸੀਂ ਠੰਡਾ ਕਰ ਲਾਂਗੇ। ਅੱਧਾ ਘੰਟਾ ਹੋ ਗਿਆ ਹੈ, ਸੱਤੂ ਸਾਡਾ ਠੰਡਾ ਹੋ ਗਿਆ ਹੈ। ਇਹਦੇ ਵਿੱਚ ਪਾ ਦਾਂਗੇ 1 ਕੱਪ ਸ਼ੱਕਰ। ਤੁਸੀਂ ਇੱਥੇ ਚੀਨੀ ਦਾ ਵੀ ਯੂਜ਼ ਕਰ ਸਕਦੇ ਹੋ, ਪਰ ਮੈਂ ਇਹਨੂੰ ਹੈਲਦੀ ਤਰੀਕੇ ਨਾਲ ਬਣਾ ਰਹੀ ਹਾਂ, ਇਸ ਲਈ ਮੈਂ ਇਹਦੇ ਵਿੱਚ ਸ਼ੱਕਰ ਦਾ ਯੂਜ਼ ਕਰ ਰਹੀ ਹਾਂ। ਤੁਸੀਂ ਇਹਦੀ ਜਗ੍ਹਾ ਗੁੜ ਵੀ ਪਾ ਸਕਦੇ ਹੋ, ਪਰ ਗੁੜ ਨੂੰ ਇਹਦੇ ਵਿੱਚ ਮੈਲਟ ਕਰਕੇ ਪਾਣਾ ਪੈਂਦਾ ਆ। ਹੁਣ ਪਾ ਦਾਂਗੇ ਇਹਦੇ ਵਿੱਚ ਫਰਾਈ ਕੀਤੇ ਹੋਏ ਡਰਾਈ ਫਰੂਟਸ ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਇੱਥੇ ਮਿੱਠਾ ਵੱਧ ਘੱਟ ਵੀ ਪਾ ਸਕਦੇ ਹੋ, ਪਰ ਇੰਨਾ ਮਿੱਠਾ ਇਹਦੇ ਵਿੱਚ ਬਿਲਕੁਲ ਸਹੀ ਹੈ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਹੱਥਾਂ ਦਾ ਯੂਜ਼ ਕਰਦੇ ਹੋਏ ਇਹਦੇ ਨਾਰਮਲ ਸਾਈਜ਼ ਦੇ ਲੱਡੂ ਬਣਾ ਲਾਂਗੇ। ਤੁਸੀਂ ਇੱਥੇ ਕਿਸੇ ਵੀ ਸਾਈਜ਼ ਦੇ, ਵੱਡੇ ਛੋਟੇ ਕਿਸੇ ਵੀ ਸਾਈਜ਼ ਦੇ ਲੱਡੂ ਬਣਾ ਸਕਦੇ ਹੋ। ਦੇਖੋ, ਇੱਥੇ ਬਾਈਂਡਿੰਗ ਬਹੁਤ ਵਧੀਆ ਹੋ ਰਹੀ ਹੈ। ਜਿਹੜੇ ਮਾਪ ਨਾਲ ਅਸੀਂ ਇਹ ਲੱਡੂ ਬਣਾਏ ਨੇ, ਬਿਲਕੁਲ ਪਰਫੈਕਟ ਹੈ। ਇਦਾਂ ਅਸੀਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਾਂਗੇ। ਭੁੱਜੇ ਚਨੇ ਦੇ ਲੱਡੂ ਖਾਣ ਵਿੱਚ ਤਾਂ ਟੇਸਟੀ ਹੁੰਦੇ ਹੀ ਨੇ, ਹੈਲਦੀ ਵੀ ਬਹੁਤ ਜ਼ਿਆਦਾ ਹੁੰਦੇ ਨੇ। ਤੁਸੀਂ ਵੀ ਆਪਣੇ ਘਰ ਵਿੱਚ ਇਹ ਲੱਡੂ ਜ਼ਰੂਰ ਬਣਾਓ। ਗਰਮੀ ਹੋਵੇ ਜਾਂ ਸਰਦੀ, ਤੁਸੀਂ ਕਿਸੇ ਵੀ ਮੌਸਮ ਵਿੱਚ ਇਹਨੂੰ ਬਣਾ ਸਕਦੇ ਹੋ। ਦੇਖੋ, ਇਹ ਲੱਡੂ ਸਾਡੇ ਬਣ ਕੇ ਤਿਆਰ ਨੇ, ਦੇਖਣ ਵਿੱਚ ਵੀ ਕਿੰਨੇ ਸੋਹਣੇ ਲੱਗ ਰਹੇ ਨੇ। ਜੇ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ।